ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਗੁਰਮਿੰਦਰ ਸਿੰਘ ਸਮਦ। ਗੱਲ ਇੰਨੀ ਜੀ ਆ ਕਿ ਗੱਲ ਇੰਨੀ ਜੀ ਹੈ ਨਹੀਂ। ਪਿੰਡਾਂ ਵਿੱਚ ਸਿੱਖੀ ਜਾਗ ਰਹੀ ਆ, ਪਰ ਇੱਕ ਆਦਮੀ SGPC ਦੇ ਰਾਹੀਂ ਇੱਕ ਚੱਲ ਰਹੇ ਧਰਮ ਪ੍ਰਚਾਰ ਨੂੰ ਰੋਕ ਦਿੰਦਾ। ਇਸ ਵਾਰ ਨਾ ਤਾਂ RSS ਦਾ ਹਮਲਾ, ਨਾ ਕਾਂਗਰਸ ਦਾ ਹਮਲਾ। ਫੇਰ ਇੱਕ ਵਾਰ 2015 ਵਿੱਚ ਸਿੱਖਾਂ ਨੇ ਸਿੱਖੀ ਤੇ ਹਮਲਾ ਕਰਵਾਇਆ ਸੀ ਤੇ ਇਸ ਵਾਰ ਸਿੱਖ ਹੀ ਲੱਗੇ ਨੇ ਧਰਮ ਪ੍ਰਚਾਰ ਰੋਕਣ ਲੱਗੀ। ਹੁਣ 5 ਮੈਂਬਰੀ ਟੀਮ ਜਥੇਦਾਰ Akal Takht ਸਮੇਤ ਬਾਕੀ ਪੰਜੇ ਤਖਤਾਂ ਦੇ ਜਥੇਦਾਰਾਂ ਦੇ ਹੁਕਮ ਦੇ ਅਧੀਨ Akali Dal ਦੀ ਭਰਤੀ ਕਰ ਰਹੀ ਹੈ, ਪਰ ਉਹ ਨਾਲ ਨਾਲ ਜਿੱਥੇ ਜਿੱਥੇ ਸਮਾਗਮ ਕਰਦੀ ਹੈ ਉੱਥੇ ਉੱਥੇ ਪ੍ਰਚਾਰ ਵੀ ਕਰਦੀ ਹੈ। ਹੋਇਆ ਇਸ ਤਰ੍ਹਾਂ ਕਿ SGPC ਨੇ ਰਾਗੀ ਤੇ ਕਵੀਸ਼ਰ ਜਿਹੜੇ ਧਰਮ ਪ੍ਰਚਾਰ ਦੇ ਵਿੱਚ ਲੱਗੇ ਹੋਏ ਸੀ, ਉਹ Dera Baba Nanak ਦੇ ਆਲੇ ਦੁਆਲੇ ਦੇ 26-27 ਗੁਰਦੁਆਰਾ ਸਾਹਿਬਾਨ ਦੇ ਵਿੱਚ, ਉਹ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਲੋਕ ਬਾਦਲਾਂ ਦੇ ਨਾਲ ਨਹੀਂ ਜੁੜ ਰਹੇ, ਲੋਕ ਤਾਂ ਗੁਰੂਆਂ ਵੱਲੋਂ ਵਰਸੋਈ ਸਿੱਖੀ ਦੇ ਨਾਲ ਜੁੜ ਰਹੇ ਨੇ, ਤਾਂ SGPC ਨੇ ਆਪਣੇ ਧਾਰਮਿਕ ਟਰੱਕ ਵਾਪਸ ਮੋੜ ਲਏ। ਇਹ ਕਹਾਣੀ ਸਿੱਖ ਪ੍ਰਚਾਰ ਦੀ ਨਹੀਂ, ਇਹ ਕਹਾਣੀ ਹੈ SGPC ਵੱਲੋਂ ਈਸਾਈ ਪ੍ਰਚਾਰ ਦੀ ਮਦਦ ਕਰਨ ਦੀ। ਮਿਸ਼ਨਰੀਆਂ ਦੀ ਸਿੱਧੀ ਮਦਦ ਤਾਂ ਨਹੀਂ ਕਹਿ ਸਕਦੇ, ਪਰ ਜੇਕਰ ਤੁਸੀਂ ਆਪਣੇ ਪ੍ਰਚਾਰ ਬੰਦ ਕਰਕੇ ਉਹਨਾਂ ਨੂੰ ਜਗ੍ਹਾ ਖਾਲੀ ਛੱਡ ਦਿਓਗੇ ਤਾਂ ਫਿਰ ਕੌਣ ਪ੍ਰਚਾਰ ਕਰੇਗਾ? ਔਰ ਉੱਥੇ ਪਹਿਲਾਂ ਹੀ ਕੌਣ ਪ੍ਰਚਾਰ ਕਰ ਰਿਹਾ? ਇਹਦਾ ਹਿਸਾਬ ਬਾਦਲਾਂ ਤੋਂ ਕੌਣ ਲਵੇਗਾ? ਈਸਾਈ ਕਿਉਂ ਤੇ ਸਿੱਖ ਕਿਉਂ ਨਹੀਂ? ਸਵਾਲਾਂ ਦੇ ਜਵਾਬ ਇਸ ਵੀਡੀਓ ਦੇ ਵਿੱਚ ਮਿਲਣਗੇ। ਵੀਡੀਓ ਪੂਰਾ ਦੇਖਣ ਦੀ ਬੇਨਤੀ ਕਰੂੰਗਾ। ਪਿਛਲਾ ਚੈਨਲ ਮੇਰਾ ਬਰਬਾਦ ਕਰ ਦਿੱਤਾ ਗਿਆ, ਖਤਮ ਕਰ ਦਿੱਤਾ ਗਿਆ। ਇਸ ਚੈਨਲ ਨੂੰ ਮੈਂ ਸਬਸਕ੍ਰਾਈਬ ਕਰਨ ਦੇ ਲਈ ਦੁਬਾਰਾ ਬੇਨਤੀ ਕਰੂੰਗਾ। ਹੁਣ ਆਪਾਂ ਇਸ ਨਵੇਂ ਚੈਨਲ ਨੂੰ ਵੱਡਾ ਬਣਾਉਣਾ ਤਾਂ ਕਿ Sikh Panth ਦੀ, ਮਨੁੱਖਤਾ ਦੀ, ਮਨੁੱਖੀ ਹੱਕਾਂ ਦੀ ਗੱਲ ਹੋਰ ਵੱਡੇ ਮੰਚ ਦੇ ਉੱਪਰੋਂ ਕੀਤੀ ਜਾ ਸਕੇ। ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾ ਸਵਾਲ ਜੇਕਰ ਮੈਂ ਆਪਣੇ ਆਪ ਨੂੰ ਕਰਾਂ ਤਾਂ ਇਹ ਆਮ ਸੰਗਤ ਦੀ ਸਮਝ ਦੀ ਗੱਲ ਆ ਕਿ ਧਾਰਮਿਕ ਪ੍ਰਚਾਰ ਦੀ ਇਹ ਮੁਹਿੰਮ ਜਿਹੜੀ ਚੱਲ ਰਹੀ ਸੀ, ਜਿਹਦੇ ਬਾਰੇ ਗਿਆਨੀ ਹਰਪ੍ਰੀਤ ਸਿੰਘ ਨੇ ਕੱਲ ਫੇਸਬੁੱਕ ਦੇ ਉੱਪਰ ਬੜਾ ਜ਼ੋਰਦਾਰ ਪੋਸਟ ਪਾਈ, ਬੀਬੀ Kiranjoj Kaur ਨੇ ਬਹੁਤ ਵੱਡੇ ਗੁੱਸੇ ਦਾ ਇਜ਼ਹਾਰ ਕੀਤਾ। ਇਸ ਧਾਰਮਿਕ ਮੁਹਿੰਮ ਨੂੰ ਕੌਣ ਚਲਾ ਰਿਹਾ ਸੀ ਤੇ ਕਿਸ ਨੂੰ ਫਾਇਦਾ ਹੋ ਰਿਹਾ ਸੀ? ਸਭ ਤੋਂ ਪਹਿਲਾ ਸਵਾਲ। ਉੱਤਰ ਬੜਾ ਸਿੱਧਾ ਹੈਗਾ ਕਿ ਇਹ ਮੁਹਿੰਮ Akal Takht ਸਾਹਿਬ ਦੇ ਹੁਕਮਾਂ ਦੇ ਆਧਾਰ ਤੇ ਹੀ ਚਲਾਈ ਜਾ ਰਹੀ ਸੀ।
ਤੇ ਜਿਹੜੀ 5 ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ, ਉਸ ਦੀ ਮਦਦ ਦੇ ਵਿੱਚ ਜਿਹੜੇ ਬਾਗੀ ਸੁਰ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਉਹ ਮਾਝੇ ਦੇ ਵਿੱਚ ਅੱਡੋ ਅੱਡ ਥਾਵਾਂ ਤੇ ਧਰਮ ਪ੍ਰਚਾਰ ਕਰ ਰਹੇ ਨੇ। ਧਰਮ ਪ੍ਰਚਾਰ ਦੇ ਦੌਰਾਨ ਕੀਰਤਨੀਏ, ਰਾਗੀ ਜਥੇ, ਕਵੀਸ਼ਰ ਢਾਡੀ ਲੱਗਦੇ ਨੇ, ਸੰਗਤ ਜੁੜਦੀ ਹੈ, ਗੁਰੂ ਦਾ ਨਾਮ ਸੁਣਨ ਨੂੰ ਮਿਲਦਾ, ਕੰਨਾਂ ਵਿੱਚ ਪੈਂਦਾ, ਲੋਕ ਸੁਣਦੇ ਨੇ। ਪਰ ਨਾਲ ਨਾਲ ਗੱਲ ਇਹ ਵੀ ਹੁੰਦੀ ਹੈ ਕਿ 5 ਮੈਂਬਰੀ ਕਮੇਟੀ ਦੀ ਭਰਤੀ ਵੀ ਉੱਥੇ ਉਹਨਾਂ ਦੇ ਕੰਨਾਂ 'ਚ ਪੈਂਦੀ ਹੈ, ਜਿਸ ਨੂੰ ਉਹ ਸਹਿਜੇ ਅਪਣਾ ਲੈਂਦੇ ਨੇ। ਹੁਣ ਇਹ ਮੁਹਿੰਮ ਜਦੋਂ Badal ਪੱਖੀ Akali Dal ਦੀ ਸਿਆਸਤ ਆ ਜਿਹੜੀ, ਉਹਦੇ ਉਲਟ ਜਾ ਰਹੀ ਆ। ਇਹ ਲੋਕ 5 ਮੈਂਬਰੀ ਕਮੇਟੀ ਜਿਸ ਦੀ ਬੀਬੀ Kiranjoj Kaur ਸਪੋਰਟ ਕਰਦੇ ਨੇ, ਹੋਰ ਵੀ ਪੰਥ ਦੀਆਂ ਵੱਡੀਆਂ ਆਵਾਜ਼ਾਂ ਉਸ ਦੀ ਸਪੋਰਟ ਕਰਦੀਆਂ ਨੇ। ਭਾਈ ਹਰਪ੍ਰੀਤ ਸਿੰਘ ਤਾਂ ਸਭ ਤੋਂ ਪਹਿਲਾਂ ਭਰਤੀ ਦੀ ਪਰਚੀ ਕਟਾਉਣ ਵਾਲੇ ਨੇ। ਸੋ Akali Dal ਦਾ ਮੁੜ ਪੰਥਕ ਆਧਾਰ ਬਣਾਉਣ ਦੀ ਗੱਲ ਹੋ ਰਹੀ ਹੈ, ਇਹ ਮੁਹਿੰਮ ਜਾਰੀ ਹੈ। ਹੁਣ ਜਦੋਂ ਗੁਰਦੁਆਰਾ ਸਾਹਿਬਾਨ ਦੇ ਵਿੱਚ ਸਮਾਗਮ ਹੋ ਰਹੇ ਨੇ, ਰਾਗੀ ਜਥੇ ਕੀਰਤਨ ਕਰ ਰਹੇ ਨੇ, ਕਥਾ ਹੋ ਰਹੀ ਹੈ, ਕਵਿਸ਼ਰੀ ਟੋਲੀਆਂ ਜਨਤਾ ਦੇ ਵਿੱਚ ਵੀਰ ਰਸ ਪੈਦਾ ਕਰ ਰਹੀਆਂ ਨੇ, ਤੇ ਉਹ ਤੋਂ ਬਾਅਦ ਜੇ ਜਥੇਦਾਰ Akal Takht ਦੇ ਹੁਕਮ ਦੇ ਅਨੁਸਾਰ ਮੈਂਬਰਸ਼ਿਪ ਵੀ ਨਾਲ ਨਾਲ ਹੋ ਰਹੀ ਆ, ਤੇ ਇਹਦੇ ਵਿੱਚ ਸਿੱਖੀ ਪ੍ਰਚਾਰ ਜਾਂ ਸਿੱਖੀ ਦੇ ਉਲਟ ਕੀ ਗੱਲ ਹੋ ਰਹੀ ਆ? ਕੁਝ ਵੀ ਤੇ ਨਹੀਂ ਹੋ ਰਿਹਾ। ਫਿਰ ਅਸਲ ਦੇ ਵਿੱਚ ਗੜਬੜ ਕਿੱਥੇ ਹੋ ਰਹੀ ਆ? ਗੜਬੜ ਇਹੀ ਹੋ ਰਹੀ ਆ ਕਿ 5 ਮੈਂਬਰੀ ਟੀਮ ਨੂੰ ਭਰਤੀ ਦੇ ਲਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਧਾ ਸਿੱਧਾ ਜਨ ਸਮਰਥਨ ਮਿਲ ਰਿਹਾ ਸੀ, ਜਿਸ ਨਾਲ SGPC ਦੇ ਆਉਣ ਵਾਲੀਆਂ ਚੋਣਾਂ ਦੀ ਜਿਹੜਾ ਖੁੱਸਣ ਦਾ ਡਰ ਹੈ, ਉਹਦੇ ਵਿੱਚ ਵੱਡੇ ਪੱਧਰ ਤੇ ਵਾਧਾ ਹੋਇਆ। ਇਹ ਆ ਇਸ ਸਵਾਲ ਦਾ ਜਵਾਬ। ਹੁਣ ਦੂਜੇ ਸਵਾਲ ਦਾ ਜਵਾਬ ਲੈ ਲੈਂਦੇ ਆ ਕਿ ਇਸ ਧਰਮ ਪ੍ਰਚਾਰ ਮੁਹਿੰਮ ਨੂੰ ਬੰਦ ਕਿਉਂ ਕੀਤਾ ਗਿਆ? ਕਿਹੜੇ ਆਗੂਆਂ ਦੀ ਸ਼ਮੂਲੀਅਤ ਤੋਂ ਬਾਅਦ ਇਹ ਹੁਕਮ ਜਾਰੀ ਹੋਏ, ਲੁਕਵੇਂ ਹੁਕਮ? ਅਸਲ ਵਿੱਚ ਇਹ ਮੁਹਿੰਮ ਜਿਹੜੀ ਰੋਕੀ ਗਈ, ਇਹ ਮਾਝੇ ਦੇ ਹੁਣ ਸਭ ਤੋਂ ਵੱਡੇ ਲੀਡਰ ਜਿਹੜੇ ਉੱਥੇ ਹੈਗੇ ਨੇ, ਐਕਟਿਵ ਨੇ, ਉਹ ਨੇ Sucha Singh Langah. ਕਿੰਨੇ ਸੁੱਚੇ ਨੇ ਆਪਾਂ ਨੂੰ ਪਤਾ ਹੀ ਆ, ਕਿਉਂਕਿ ਪੰਥ ਵਿੱਚੋਂ ਕਿੰਨੀ ਦੇਰ ਉਹ ਛਿੱਕ ਕੇ ਰਹੇ ਨੇ। ਤੇ ਉਹ ਅੱਗੇ ਇਸ ਕਰਕੇ ਆਏ ਕਿਉਂਕਿ ਮਾਝੇ ਦਾ ਜਰਨੈਲ, ਮਾਝੇ ਦਾ ਸਰਦਾਰ ਇਸ ਵੇਲੇ ਨਾਭੇ ਜੇਲ੍ਹ ਵਿੱਚ ਹੈ। ਸੋ ਉਹਨੇ ਦਖਲ ਦਿੱਤਾ ਕਿਉਂਕਿ 5 ਮੈਂਬਰੀ ਟੀਮ ਜੋ SGPC ਦੀ ਪ੍ਰਚਲਿਤ ਲੀਡਰਸ਼ਿਪ ਤੋਂ ਦੂਰ ਹੋ ਕੇ ਚੱਲ ਰਹੀ ਸੀ, ਲੋਕਾਂ ਵਿੱਚ ਪੰਥਕ ਲਹਿਰ ਬਣਾਉਣ ਦੇ ਵਿੱਚ ਸਫਲ ਹੋ ਰਹੀ ਸੀ। ਇਹ ਲਹਿਰ Badal ਪੱਖੀ SGPC ਆਲਾ ਕਮਾਨ ਲਈ ਸਿਆਸੀ ਖਤਰਾ ਬਣਦੀ ਦਿਖ ਰਹੀ ਸੀ। Sucha Singh Langah ਨੇ ਚੁੱਪਚਾਪ ਧਾਮੀ ਨੂੰ ਆਰਡਰ ਕੀਤਾ, ਉਹ 26 ਗੁਰਦੁਆਰਾ ਸਾਹਿਬਾਨ ਦੇ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਜਿੰਨੇ ਵੀ ਕਵੀਸ਼ਰ, ਜਿੰਨੇ ਵੀ ਰਾਗੀ ਜਥਾਂ ਦੀ ਡਿਊਟੀ ਲਾਈ ਗਈ ਸੀ, ਉਹ ਫੌਰਨ ਖਤਮ ਕਰ ਦਿੱਤੀ ਗਈ। ਤਕਨੀਕੀ ਦਲੀਲ ਇਹ ਦਿੱਤੀ ਗਈ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਸਮਾਗਮਾਂ ਨੂੰ ਸਮਰਪਿਤ ਸਮਾਗਮਾਂ ਦੇ ਵਿੱਚ ਧਰਮ ਪ੍ਰਚਾਰ ਕਰਨ ਲਈ ਉਹਨਾਂ ਨੇ ਜਾਣਾ ਸੀ। ਪਰ ਗੱਲ ਇਹ ਆ ਕਿ ਜਿਹੜੇ ਉੱਥੇ ਵੀ 26 ਗੁਰਦੁਆਰਿਆਂ ਦੇ ਵਿੱਚ ਪ੍ਰਚਾਰ ਹੋ ਰਿਹਾ ਸੀ, ਗੁਰੂ ਤੇਗ ਬਹਾਦਰ ਸਾਹਿਬ ਦੀ ਗੱਲ ਤਾਂ ਉੱਥੇ ਵੀ ਹੋ ਰਹੀ ਸੀ। ਉੱਥੇ ਵੀ ਤਾਂ 350 ਸਾਲਾ ਸ਼ਹੀਦੀ ਦਿਹਾੜੇ ਨੂੰ, ਸਾਲ ਨੂੰ ਸਮਰਪਿਤ ਹੀ ਗੱਲਾਂ ਹੋ ਰਹੀਆਂ ਸੀ। ਪਰ ਗੱਲ ਉਹੀ ਆ ਨਾ ਕਿ ਅਸਲ ਵਿੱਚ ਰੋਕ ਰਾਜਨੀਤਿਕ ਸੀ, ਧਾਰਮਿਕ ਨਹੀਂ ਸੀ। ਇਹਨੂੰ ਨਾਮ ਧਾਰਮਿਕ ਦਿੱਤਾ ਜਾ ਰਿਹਾ। SGPC ਦੀ ਟੀਮ ਬਚਾਅ ਲਈ ਕਹਿ ਰਹੇ ਨੇ ਕਿ ਅਸੀਂ ਤਾਂ ਜੀ ਸਾਨੂੰ ਸਮਝ ਨਹੀਂ ਆਇਆ ਕੀ ਹੋ ਗਿਆ। ਪਰ ਜਦੋਂ ਕਿ ਆਪਾਂ ਨੂੰ ਪਤਾ ਕਿ Badal ਮੁਕਤ SGPC ਬਣਾਉਣ ਦੀਆਂ ਕੋਸ਼ਿਸ਼ਾਂ ਨੂੰ ਨਾਕਾਮ ਕਰਨ ਲਈ Badal ਫੌਜਾਂ ਦਾ ਇੱਕ ਵੱਡਾ ਧਾੜਵੀ ਹਮਲਾ। ਇਹ ਰੋਕ ਲੱਗੀ ਆ। ਸਵਾਲ ਜਿਹੜਾ ਤੀਜਾ ਬਣਦਾ, ਅਵਗਿਆ ਹੋਈ ਹੈ, ਮਰਿਆਦਾ ਟੁੱਟੀ ਹੈ, ਸ਼੍ਰੋਮਣੀ ਕਮੇਟੀ ਕਿਹੜੇ ਦੋਸ਼ਾਂ ਦੇ ਹੇਠ ਆਈ ਹੈ, ਉਹ ਵੀ ਸੁਣ ਲਓ। ਇਹ ਰੋਕ SGPC ਲਈ ਧਾਰਮਿਕ, ਨੈਤਿਕ ਤੇ ਸੰਵਿਧਾਨਿਕ ਤੌਰ ਤੇ ਗੰਭੀਰ ਨੁਕਸਾਨ ਕਰਨ ਵਾਲੀ ਘਟਨਾ ਬਣ ਗਈ ਹੈ, ਕਿਉਂਕਿ ਇਹ ਭਾਰਤੀ ਸੰਵਿਧਾਨ ਨੂੰ ਵੀ ਤੋੜ ਰਹੀ ਹੈ, SGPC ਦੇ ਐਕਟ ਨੂੰ ਵੀ ਤੋੜ ਰਹੀ ਹੈ। ਗੁਰੂ ਘਰਾਂ ਦੇ ਵਿੱਚ ਜਦੋਂ ਵੀ ਕੋਈ ਸਮਾਗਮ ਹੁੰਦਾ, ਉੱਥੇ ਕੀਰਤਨ ਹੋਣਾ, ਕਵੀਸ਼ਰ ਹੋਣਾ, ਗੁਰੂ ਗ੍ਰੰਥ ਸਾਹਿਬ ਦੇ ਕੋਈ ਵੀ ਸਮਾਗਮ ਦੇ ਵਿੱਚ ਇਕੱਲਿਆਂ ਬੈਠਣਾ, ਇਹ ਘੋਰ ਅਪਮਾਨ ਹੈ ਗੁਰੂ ਗ੍ਰੰਥ ਸਾਹਿਬ ਦਾ। ਸੋ ਇਹ ਘੋਰ ਅਪਮਾਨ ਕਿਸਨੇ ਕੀਤਾ? ਇਹਦੇ ਲਈ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਜਵਾਬ ਦੇਣਾ ਪੈਣਾ, ਕਿਉਂਕਿ Badal ਤਾਂ ਸਿੱਧੇ ਤੌਰ ਦੇ ਉੱਤੇ ਜਵਾਬਦੇਹ ਹੈ ਨਹੀਂ ਹੈਗਾ। ਸੋ SGPC ਨੇ Akal Takht ਦੇ ਹੁਕਮ ਅਨੁਸਾਰ ਚੱਲ ਰਹੀ ਜਿਹੜੀ ਭਰਤੀ ਮੁਹਿੰਮ ਨੂੰ ਰੋਕਿਆ, ਉਹ Akal Takht ਦੀ ਬੇਅਦਬੀ ਹੈ, ਜਿਸ ਕਾਰਨ SGPC ਧਾਰਮਿਕ ਅਖਤਿਆਰ ਉੱਤੇ ਸਵਾਲ ਚਿੰਨ੍ਹ ਬਣ ਗਈ ਹੈ ਕਿ ਕੀ ਕਾਪੀਰਾਈਟ ਸਿਰਫ ਇਹਨਾਂ ਕੋਲੇ ਆ ਧਰਮ ਪ੍ਰਚਾਰ ਦਾ? ਸਿੱਖੀ ਦਾ ਪ੍ਰਚਾਰ ਕੋਈ ਵੀ ਗੁਰੂ ਨਾਨਕ ਨਾਮ ਲੇਵਾ ਬੰਦਾ ਕਰ ਸਕਦਾ, SGPC ਉਹਨੂੰ ਰੋਕਣ ਵਾਲੀ ਕੌਣ ਹੁੰਦੀ ਹੈ? SGPC ਨੇ ਲੋਕਾਂ ਨੇ ਰਾਜਨੀਤਿਕ ਮੂਲ ਦੇ ਤੌਰ ਤੇ ਤੋਰਿਆ ਹੋਇਆ ਅਦਾਰਾ ਕਰਾਰ ਦੇ ਦਿੱਤਾ। ਇਹ ਬਾਦਲਾਂ ਦੀ ਨਿੱਜੀ ਜਾਇਦਾਦ ਬਣ ਕੇ ਰਹਿ ਗਈ ਹੈ। SGPC ਦੇ ਉੱਪਰ ਦੋਸ਼ ਇਹ ਵੀ ਲੱਗ ਰਹੇ ਨੇ ਕਿ ਇਹ Badal ਪਰਿਵਾਰ ਦੇ ਹਿੱਤਾਂ ਲਈ ਕੰਮ ਕਰ ਰਹੀ ਹੈ ਔਰ ਸਿੱਖੀ ਦੀ ਆਵਾਜ਼ ਨੂੰ ਬੰਦ ਕਰ ਰਹੀ ਹੈ। ਸਿੱਖੀ ਦੀ ਆਵਾਜ਼ ਨੂੰ ਬੰਦ ਕਰ ਰਹੀ ਹੈ ਜਾਂ ਬਾਦਲਾਂ ਦੇ ਖਿਲਾਫ ਜਿਹੜੀ ਸਿੱਖੀ ਖੜੀ ਹੋ ਰਹੀ ਹੈ ਉਸ ਦੀ ਆਵਾਜ਼ ਨੂੰ ਬੰਦ ਕਰ ਰਹੀ ਹੈ, ਪਰ ਕਿਉਂ ਕਰ ਰਹੀ ਹੈ? ਇਹ ਸਾਰੇ ਕਾਰਜ ਨਾਲ ਸਵਾਲ ਜਿਹੜਾ ਵੱਡਾ, ਕਿਹੜੇ ਸਮੁਦਾਇ ਨੂੰ, ਕਿਹੜੀ ਕਮਿਊਨਿਟੀ ਨੂੰ ਫਾਇਦਾ ਹੋਇਆ?
ਔਰ SGPC ਵੱਲੋਂ ਫਾਇਦਾ ਜਾਣਬੁੱਝ ਕੇ ਦਿੱਤਾ ਜਾ ਰਿਹਾ? ਇਹਦਾ ਵੀ ਉੱਤਰ ਲੱਭਣਾ ਪੈਣਾ। ਉੱਤਰ ਇਹੀ ਹੈ ਕਿ ਜਿਹੜੇ ਤਰੀਕੇ ਨਾਲ ਸਿੱਖੀ ਦੇ ਧਾਰਮਿਕ ਕਾਰਜ ਰੋਕੇ ਗਏ ਨੇ, ਉਹਨਾਂ ਵਿੱਚ ਵਿਘਨ ਪਾਇਆ ਗਿਆ, SGPC ਨੇ ਧਾਰਮਿਕ ਥਾਵਾਂ ਨੂੰ ਕੀਰਤਨ ਤੋਂ, ਢਾਡੀਆਂ ਤੋਂ, ਵੀਰ ਰਸ ਤੋਂ ਖਾਲੀ ਛੱਡਿਆ, ਸਿੱਖਾਂ ਨੂੰ ਸਿੱਖੀ ਤੋਂ ਦੂਰ ਕੀਤਾ। ਇਹਦਾ ਸਭ ਤੋਂ ਵੱਡਾ ਫਾਇਦਾ ਉਸ ਇਲਾਕੇ ਵਿੱਚ ਜਿਹੜਾ ਈਸਾਈ ਮਿਸ਼ਨਰੀ ਮਿਨਿਸਟਰੀ ਚਲਾਉਂਦਾ ਪਾਸਟਰ ਨਰੂਲਾ ਨੂੰ ਹੋ ਰਿਹਾ, ਮਿਸ਼ਨਰੀ ਈਸਾਈ ਸਮੁਦਾਇ ਨੂੰ, ਕ੍ਰਿਸਚਨਾਂ ਨੂੰ ਹੋ ਰਿਹਾ। ਔਰ ਇਹ ਕ੍ਰਿਸਚਨ ਕੌਣ ਬਣ ਰਹੇ ਨੇ? ਇਹ ਸਿੱਖਾਂ ਨੂੰ ਹੀ ਕ੍ਰਿਸਚਨ ਬਣਾਇਆ ਜਾ ਰਿਹਾ ਤੇ ਫਾਇਦੇ ਉਹਨਾਂ ਨੂੰ ਹੀ ਹੋ ਰਹੇ ਨੇ। ਇਸ ਵੇਲੇ ਜਿਹੜਾ ਆਮ ਆਦਮੀ ਪਾਰਟੀ ਦਾ Dera Baba Nanak ਤੋਂ MLA ਹੈ ਸੰਧੂ, ਉਹ ਵੀ, ਉਹਦੇ ਤੇ ਵੀ ਪ੍ਰੋਪਰ ਪਤਾ ਲੱਗਿਆ ਸੀ ਕਿ ਉਹਨੇ ਕ੍ਰਿਸਚਨ ਨਾਮ ਲਿਆ ਹੋਇਆ। ਜਦੋਂ ਉਹਦੀ ਟਿਕਟ ਅਨਾਉਂਸ ਹੋਈ ਸੀ, ਉਹਨੇ ਫੋਟੋਆਂ ਹਟਾ ਦਿੱਤੀਆਂ ਸੀ। ਉਹਨੇ ਹਾਲੇਲੂਇਆ ਦੇ ਨਾਅਰੇ ਵੀ ਲਾਏ ਨੇ ਔਰ ਉਹ ਲਗਾਤਾਰ ਚਰਚ ਵਿੱਚ ਜਾਂਦਾ ਵੀ ਹੈ, ਪੱਗਾਂ ਬੰਨੀਆਂ ਹੋਈਆਂ ਨੇ। ਸੋ ਮਿਸ਼ਨਰੀਆਂ ਨੂੰ ਇੱਕ ਖਾਲੀ ਪਲਾਟ ਮਿਲ ਗਿਆ ਆਪਣਾ ਘਰ ਬਣਾਉਣ ਲਈ, ਜਿੱਥੇ ਉਹ ਆਪਣੀਆਂ ਮਿਸ਼ਨਰੀ ਜਿਹੜੀਆਂ ਗਤੀਵਿਧੀਆਂ ਨੇ ਉਹ ਵਧਾ ਸਕਦੇ ਨੇ। ਹੁਣ ਸਵਾਲ ਇਹ ਹੁੰਦਾ ਵੀ ਕਿਉਂ ਵਧਾਉਣਗੇ? SGPC ਉਹਨਾਂ ਨੂੰ ਇਸ ਤਰ੍ਹਾਂ ਨਾਲ ਅਸਿੱਧੇ ਤੌਰ ਤੇ ਫਾਇਦਾ ਦੇ ਰਹੀ ਹੈ ਜਾਂ ਨਹੀਂ? ਸਵਾਲ ਇਹ ਵੀ ਹੈ, ਕਿਉਂਕਿ ਸਿੱਖ ਵੋਟਰ Badal ਵਿਰੋਧੀ ਨੇ, ਆਪਾਂ ਨੂੰ ਪਤਾ। SGPC ਦੀ ਅਗਵਾਈ ਕਰ ਰਹੀ Badal ਪੱਖੀ ਲੀਡਰਸ਼ਿਪ ਕ੍ਰਿਸਚਨ ਸਮਾਜ ਨੂੰ ਰਾਜਨੀਤਿਕ ਤੌਰ ਤੇ ਸੰਗਠਿਤ ਕਰ ਰਹੀ ਹੈ, ਸਪੋਰਟ ਕਰ ਰਹੀ ਹੈ ਤੇ ਉਹਨਾਂ ਨੂੰ ਆਪਣੀ ਵੋਟ ਬੈਂਕ ਦਾ ਹਿੱਸਾ ਬਣਾ ਰਹੀ ਹੈ, ਕਿਉਂਕਿ ਤਰਨ ਤਾਰਨ ਦੀ ਚੋਣ ਨੇੜੇ ਆ ਰਹੀ ਹੈ ਔਰ ਤਰਨ ਤਾਰਨ ਲਈ ਇਹ ਪਹਿਲਾਂ ਹੀ ਇੱਕ ਬੀਬੀ ਦਾ ਨਾਮ ਉਜਾਗਰ ਕਰ ਚੁੱਕੇ ਨੇ। ਸੋ ਜਦੋਂ ਹੁਣ SGPC ਵਾਲੇ ਈਸਾਈ ਮਿਸ਼ਨਰੀਆਂ ਦੀ ਮਦਦ ਦੇ ਉੱਪਰ ਉਤਰ ਆਏ ਨੇ ਸਿੱਧੇ ਤੌਰ ਦੇ ਉੱਤੇ, ਕਥਿਤ ਤੌਰ ਤੇ, ਤੇ ਫਿਰ ਕੀ ਕਹਾਂਗੇ ਅਸੀਂ ਕਿ ਹੁਣ ਬਾਦਲਾਂ ਤੋਂ ਹਿਸਾਬ ਲੈਣ ਦਾ, ਕਿਸ ਤਰ੍ਹਾਂ ਦਾ ਹਿਸਾਬ ਲੈਣ ਦਾ ਸਮਾਂ ਆ ਗਿਆ? ਇਹ ਸੋਚਣਾ ਤੁਹਾਡਾ ਕੰਮ ਹੈ। ਜਿਹੜੇ ਗੁਰਾਂ ਆਪਣੇ ਘਰਾਂ ਵਿੱਚ ਬੈਠੇ ਨੇ ਨਾ ਭੋਲੇ ਸਿੱਖ, ਉਹਨਾਂ ਦਾ ਕੰਮ ਹੈ ਹੁਣ ਸੋਚਣ ਦਾ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੁਣ ਉਹਨਾਂ ਨੇ ਧਾਰਮਿਕ ਤੌਰ ਦੇ ਉੱਪਰ ਈਸਾਈ ਧਰਮ ਦਾ ਅਸਿੱਧੇ ਤੌਰ ਦੇ ਉੱਪਰ ਪ੍ਰਚਾਰ ਕਰਨ ਦੇ ਵਿੱਚ ਮਦਦ ਕਰਨ ਤੇ ਲਾ ਦਿੱਤੀ ਹੈ।
ਹਾਲਾਂਕਿ ਇਹ ਇਲਜ਼ਾਮ ਪਹਿਲਾਂ ਵੀ ਲੱਗਦੇ ਰਹੇ ਨੇ ਕਿ ਜਿਹੜੀ ਮਾਝੇ ਵਿੱਚ ਈਸਾਈ ਮਿਸ਼ਨਰੀ ਤਕੜੇ ਹੋਏ ਨੇ, ਇਹਨਾਂ ਨੂੰ ਅਕਾਲੀ ਲੀਡਰ ਸ਼ਹਿ ਦਿੰਦੇ ਰਹੇ ਨੇ, ਆਪਣੇ ਵੋਟ ਬੈਂਕ ਦੇ ਤੌਰ ਤੇ ਵੱਡਾ ਕਰਦੇ ਰਹੇ ਨੇ। ਅੱਜ ਉਹ ਤਸਵੀਰਾਂ ਸਾਹਮਣੇ ਆਉਂਦੀਆਂ ਦਿਖਾਈ ਦੇ ਰਹੀਆਂ ਨੇ। ਹੁਣ ਬੀਬੀ Kiranjoj Kaur ਦਾ ਗੁੱਸਾ ਸਾਫ਼ ਸਾਹਮਣੇ ਦਿਖ ਰਿਹਾ। ਕਿਉਂ ਬੀਬੀ Kiranjoj Kaur ਗੁੱਸੇ ਦੇ ਵਿੱਚ ਨੇ, ਨਿਰਾਸ਼ ਨੇ? ਨਿਰਾਸ਼ ਹੋਣਾ ਹੀ ਆ। ਕਿਉਂ ਗਿਆਨੀ ਹਰਪ੍ਰੀਤ ਸਿੰਘ ਨਿਰਾਸ਼ ਨੇ ਜਾਂ ਉਹ ਲਲਕਾਰ ਦੀ ਅਵਸਥਾ ਦੇ ਵਿੱਚ ਆ ਰਹੇ ਨੇ? ਕਿਉਂਕਿ ਸਿੱਖੀ ਦੇ ਪੈਰੋਕਾਰ ਅਲੰਬਰਦਾਰ ਇਸ ਵੇਲੇ ਦੂਜੇ ਧਰਮਾਂ ਦੇ ਪ੍ਰਚਾਰਾਂ ਤੇ ਨਿਕਲਦੇ ਦਿਖਾਈ ਦੇ ਰਹੇ ਨੇ। ਹਾਲਾਂਕਿ ਸਿੱਖੀ ਕਿਸੇ ਨੂੰ ਨਹੀਂ ਕਹਿੰਦੀ ਕਿ ਉਹ ਸਿੱਖ ਬਣਿਆ ਰਹੇ ਜਾਂ ਉਹ ਸਿੱਖ ਬਣੇ, ਪਰ ਜਦੋਂ ਸਾਡੇ ਰਾਜਨੀਤਿਕ ਸਿੱਖ ਹੀ ਆਪਣੇ ਰਾਜਨੀਤਿਕ ਫਾਇਦੇ ਲਈ ਦੂਜੇ ਧਰਮਾਂ ਦੀ ਮਦਦ ਕਰਨ, ਕਨਵਰਜਨ ਦੇ ਵਿੱਚ ਪੋਲੀਟੀਕਲ ਸੋਸ਼ਲ ਸਪੋਰਟ ਕਰਨ, ਤੇ ਫਿਰ ਉਦੋਂ ਪੰਜ ਮੈਂਬਰੀ ਵੱਲੋਂ ਭਰਤੀ ਕੀਤੀ ਜਾ ਰਹੀ ਮੁਹਿੰਮ ਬਹੁਤ ਵੱਡਾ ਨਾਰਾ ਬਣ ਜਾਂਦੀ ਹੈ, ਨਾਰਾ। ਸੋ ਇਹ ਫਿਲਹਾਲ ਦੇ ਲਈ ਇਹ ਨਾਰਾ ਲਾਉਣਾ ਜ਼ਰੂਰੀ ਹੁੰਦਾ ਜਾਪ ਰਿਹਾ। ਬਹੁਤ ਸ਼ੁਕਰੀਆ। ਤੁਹਾਨੂੰ ਕਿਸ ਤਰ੍ਹਾਂ ਲੱਗੇ ਸਵਾਲਾਂ ਦੇ ਜਵਾਬ, ਤੁਸੀਂ ਜ਼ਰੂਰ ਦੱਸਣਾ ਹੇਠਾਂ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਮਾਤ ਭਾਸ਼ਾ ਪੰਜਾਬੀ ਦੇ ਵਿੱਚ ਲਿਖ ਕੇ। ਜੁੜੇ ਰਹੋ ਇਸੇ ਤਰ੍ਹਾਂ ਮੇਰੇ ਚੈਨਲ ਗੁਰਮਿੰਦਰ ਸਿੰਘ ਸਮਦ। The dialogue continues, ਸੰਵਾਦ ਜਾਰੀ ਰਹੇਗਾ। ਸਤਿ ਸ਼੍ਰੀ ਅਕਾਲ, ਧੰਨਵਾਦ।